ਖਾਸ ਕਰਕੇ ਜਦੋਂ ਅਸੀਂ ਭਗਤ ਦਾ ਜ਼ਿਕਰ ਕਰਦੇ ਹਾਂ ਤੇ ਭਗਤ ਦੇ ਅਰਥ ਕੀਤੇ ਜਾਂਦੇ ਨੇ, ਭੱਬੇ ਤੋਂ ਭਾਵ ਭਗਤੀ ਕਰਨ ਵਾਲਾ, ਗੱਗੇ ਤੋਂ ਭਾਵ ਗਿਆਨਵਾਨ ਤੇ ਤੱਤੇ ਤੋਂ ਭਾਵ ਤਿਆਗੀ। ਜਿਹਦੇ ਵਿੱਚ ਇਹ ਤਿੰਨ ਗੁਣ ਮਿਲਦੇ ਹੋਣ, ਉਹਨੂੰ ਆਪਾਂ ਭਗਤ ਕਹਿ ਸਕਦੇ ਹਾਂ। ਵੈਸੇ ਤੇ ਦੁਨੀਆ ਦਾ ਇੱਕ ਦਸਤੂਰ ਹੈ, ਕਿਉਂਕਿ ਦੁਨੀਆ ਦੇ ਲੋਕ ਜਦੋਂ ਕਿਸੇ ਨੂੰ ਮਖੌਲ ਵੀ ਕਰਦੇ ਨੇ ਜਾਂ ਜੇ ਕੋਈ ਸਧਾਰਨ ਮਨੁੱਖ ਵੀ ਹੋਵੇ ਨਾ, ਕਮਲੀਆਂ ਰਮਲੀਆਂ ਮਾਰਦਾ ਹੋਵੇ, ਤੇ ਲੋਕੀ ਮਖੌਲ ਦੀ ਖਾਤਰ ਉਹਨੂੰ ਵੀ ਕਹਿ ਦਿੰਦੇ ਨੇ ਇਹ ਤੇ ਭਗਤ ਹੈ, ਇਹਨੂੰ ਕੁਝ ਨਹੀਂ ਕਹਿਣਾ। ਭਾਵ ਕਿ ਇਹਨੂੰ ਦੁਨੀ ਦੀਨ ਦੁਨੀਆ ਦੀ ਸੋਝੀ ਨਹੀਂ। ਪਰ ਉੱਥੇ ਭਗਤ ਸ਼ਬਦ ਦੀ ਆਪਾਂ ਤੋਹੀਨ ਕਰਦੇ ਹਾਂ, ਕਿਉਂਕਿ ਭਗਤ ਸ਼ਬਦ ਤੇ ਗੁਰੂ ਸਾਹਿਬ ਜੀ ਨੇ ਬੜਾ ਉੱਚਾ ਸੁੱਚਾ ਬਖਸ਼ਿਆ ਸੀ। ਇਸੇ ਤਰ੍ਹਾਂ ਬ੍ਰਹਮ ਗਿਆਨੀ, ਜਿਸ ਨੂੰ ਬ੍ਰਹਮ ਦਾ ਗਿਆਨ ਹੋਵੇ, ਉਸੇ ਨੂੰ ਆਪਾਂ ਬ੍ਰਹਮ ਗਿਆਨੀ ਕਹਿ ਸਕਦੇ ਹਾਂ। ਇੱਥੇ ਤੇ ਦੁਨੀਆ ਦਾ ਗਿਆਨ ਰੱਖਣ ਵਾਲਿਆਂ ਨੂੰ ਵੀ ਆਪਾਂ ਬ੍ਰਹਮ ਗਿਆਨੀ ਕਹੀ ਫਿਰਦੇ। ਜਿਨ੍ਹਾਂ ਨੂੰ ਬ੍ਰਹਮ ਦਾ ਊੜਾ ਨਹੀਂ ਅੱਖਰ, ਊੜਾ ਅੱਖਰ ਵੀ ਨਹੀਂ ਆਉਂਦਾ, ਅਸੀਂ ਤੇ ਕਹਿੰਦੇ ਹਾਂ ਇਹ ਵੀ ਬ੍ਰਹਮ ਗਿਆਨੀ। ਫਿਰ ਬ੍ਰਹਮ ਗਿਆਨੀ ਇੱਕ ਸੌ ਅੱਠ, ਬ੍ਰਹਮ ਗਿਆਨੀ ਇੱਕ ਹਜ਼ਾਰ ਅੱਠ। ਇੱਥੇ ਆਪਾਂ ਬ੍ਰਹਮ ਗਿਆਨੀ ਸ਼ਬਦ ਦੀ ਤੋਹੀਨ ਵੀ ਕਰਦੇ। ਇਸੇ ਤਰ੍ਹਾਂ ਸੰਤ ਸ਼ਬਦ ਹੈ। ਸੰਤ ਸ਼ਬਦ ਦੇ ਅਰਥ ਕੀ ਨੇ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਆਪਾਂ ਕਈ ਵਾਰੀ ਸ਼ਬਦ ਪੜ੍ਹਦੇ ਆ ਕਿ ਸੰਤ ਜਿਹੜਾ ਹੈ ਉਹ ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਸੰਤ ਸ਼ਬਦ ਬੜਾ ਉੱਚਾ ਸ਼ਬਦ ਹੈ, ਪਰ ਇਹ ਸ਼ਬਦ ਗੁਰੂ ਵਾਸਤੇ ਵਰਤਿਆ ਗਿਆ ਹੈ। ਪਰ ਇੱਥੇ ਅਸੀਂ ਵੀ ਆਮ ਮਨੁੱਖਾਂ ਵਾਸਤੇ ਇਹ ਸ਼ਬਦ ਵਰਤ ਕੇ ਇਹ ਸ਼ਬਦ ਦੀ ਤੋਹੀਨ ਕਰਦੇ ਹਾਂ, ਕਿਉਂਕਿ ਜਿਸ ਮਨੁੱਖ ਨੂੰ ਦਿਨ ਰਾਤ ਪਰਮਾਤਮਾ ਦਾ ਸਿਮਰਨ ਚੇਤੇ ਹੈ, ਦਿਨ ਰਾਤ ਜਿਹਦਾ ਧਿਆਨ ਪ੍ਰਭੂ ਦੇ ਚਰਨਾਂ ਵਿੱਚ ਹੈ, ਜਿਹੜਾ ਪਰਮੇਸ਼ਰ ਦੇ ਗੁਣ ਦਿਨ ਰਾਤ ਗਾਇਨ ਕਰਦਾ ਹੈ, ਜਿਹੜਾ ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਦਾ ਹੈ, ਗੁਰੂ ਸਾਹਿਬ ਜੀ ਨੇ ਤੇ ਉਹਦੇ ਵਾਸਤੇ ਇਹ ਸ਼ਬਦ ਵਰਤਿਆ। ਪਰ ਮੁਆਫ ਕਰਨਾ ਸਾਧ ਸੰਗਤ, ਅਸੀਂ ਦੁਨਿਆਵੀ ਲੋਕ ਹਾਂ, ਛੇਤੀ।